Momos ਦੇ ਵਿੱਚ ਚਿਕਨ ਦੇ ਨਾਮ ਤੇ ਪਤਾ ਨਹੀਂ ਕੀ ਕੁਝ ਖਵਾਇਆ ਜਾ ਰਿਹਾ ਸੀਗਾ, ਕੁੱਤੇ ਬਿੱਲੀਆਂ ਦਾ ਮਾਂਸ ਖਵਾਇਆ ਜਾ ਰਿਹਾ ਸੀ। ਅਸੀਂ ਅੱਜ ਖਰੜ ਝੁੰਗੀਆਂ ਰੋਡ ਦੇ ਕੋਲ ਆਏ ਆ। ਆਪਣੇ ਸ਼ੈਫ ਨੂੰ ਬੁਲਾਓ। ਅਸੀਂ ਮੌਕੇ ਤੇ ਇੱਥੇ ਪਹੁੰਚੇ ਆ। ਦੇਖੋ, ਤੁਸੀਂ ਔਨ ਕੈਮਰਾ ਗੱਲ ਕਰ ਰਹੇ ਹੋ ਤੇ ਬਿਲਕੁਲ ਸੱਚ ਬੋਲਣਾ ਹੈ, ਘਬਰਾਉਣ ਦੀ ਕੋਈ ਲੋੜ ਨਹੀਂ। ਕੀ- ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ ਤੁਹਾਨੂੰ ਵੀ ਪਤਾ ਹੋਏਗਾ, ਤੁਸੀਂ ਦੇਖੀ ਹੋਏਗੀ ਸੱਤਰ ਸੈਕਟਰ ਦੀ ਖਬਰ ਦੇਖੀ ਹੋਏਗੀ, ਜਿੱਥੇ ਉਹਨਾਂ ਨੇ ਬਿੱਲਿਆਂ ਦੇ ਬਿੱਲਾ ਸੀਗਾ ਜੋ ਕਿ ਉਹ ਲੋਕਾਂ ਨੂੰ ਖਵਾ ਰਹੇ ਸੀ। ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ? ਤੁਸੀਂ ਦੇਖ ਰਹੇ ਹੋ Punjab Nation Tv ਤੇ ਮੈਂ ਆ ਇਸ ਵੇਲੇ ਤੁਹਾਡੇ ਨਾਲ ਕ੍ਰਿਸ਼ ਵਰਮਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੋਹਾਲੀ ਦੇ ਸੱਤਰ ਸੈਕਟਰ ਦੇ ਵਿੱਚ Momos ਦੇ ਵਿੱਚ ਚਿਕਨ ਦੇ ਨਾਮ ਤੇ ਪਤਾ ਨਹੀਂ ਕੀ ਕੁਝ ਖਵਾਇਆ ਜਾ ਰਿਹਾ ਸੀਗਾ, ਕੁੱਤੇ ਬਿੱਲੀਆਂ ਦਾ ਮਾਂਸ ਖਵਾਇਆ ਜਾ ਰਿਹਾ ਸੀ। ਅਸੀਂ ਅੱਜ ਖਰੜ ਝੁੰਗੀਆਂ ਰੋਡ ਦੇ ਕੋਲ ਆਏ ਆ ਦੀ ਬਲੈਕ ਲੋਟਸ ਤੇ, ਜਿੱਥੇ ਅਸੀਂ ਦੇਖਾਂਗੇ ਕਿ ਇਹ ਤਾਂ ਨਹੀਂ ਕਿਤੇ Momos ਦੇ ਵਿੱਚ ਉਹ ਚੀਜ਼ਾਂ ਪਾ ਰਹੇ। ਭਾਈ ਸਤਿ ਸ਼੍ਰੀ ਅਕਾਲ ਭਾਈ, ਕੀ ਨਾਮ ਹੈ ਤੁਹਾਡਾ?
ਭਾਜੀ ਭਾਜੀ ਸੌਰਵ ਨਾਮ ਹੈ ਮੇਰਾ।
ਤੇ ਭਾਈ ਮੈਂ ਸੁਣਿਆ ਤੁਸੀਂ ਚਿਕਨ ਦੇ ਵਿੱਚ, ਤੁਸੀਂ ਤਾਂ ਨਹੀਂ ਕਿਤੇ ਮੁਰਗੇ ਦੇ ਵਿੱਚ ਨਾਮ ਬਿੱਲੀਆਂ ਦੇ ਪਾ ਰਹੇ ਹੋ? ਤੁਸੀਂ ਦਿਖਾ ਸਕਦੇ ਹੋ ਆਪਣੇ Momos ਵਗੈਰਾ ਕਿੱਥੇ ਨੇ ਤੁਹਾਡੇ? ਹੁਣ ਕੈਮਰਾਮੈਨ ਨੂੰ ਕਹੂੰਗਾ ਕਿ Momos ਵਾਲ ਚਿਕਨ, ਭਾਈ ਇੱਕ ਮਿੰਟ, ਆਪਣਾ ਕੋਈ ਸ਼ੈਫ ਜਾਂ ਕੋਈ ਚੀਜ਼ ਦਿਖਾ- ਉਹ ਦਿਖਾਓ, ਆਪਣੇ ਸ਼ੈਫ ਨੂੰ ਬੁਲਾਓ। ਅਸੀਂ ਮੌਕੇ ਤੇ ਇੱਥੇ ਪਹੁੰਚੇ ਹਾਂ ਦੇਰ ਰਾਤ। ਅਸੀਂ ਰਾਤ ਨੂੰ ਇਸ ਕਰਕੇ ਆਏ ਹਾਂ ਤਾਂ ਕਿ ਦਿਨੇ ਸਾਰੇ ਆਪਣੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਸਾਫ਼ ਕਰ ਲੈਂਦੇ ਆ। ਰਾਤੀ ਵੀ ਅਸੀਂ ਦੇਖਾਂਗੇ ਕਿ ਜਿਹੜੇ ਆ Momos ਜਾਂ ਫਾਸਟ ਫੂਡ ਬਣਾ ਰਹੇ ਆ, ਇਹ ਰਾਤਾਂ ਨੂੰ ਵੀ ਇਹ ਚੀਜ਼ਾਂ ਆਪਣੀਆਂ ਸਾਫ਼ ਰੱਖਦੇ ਆ ਕਿ ਨਹੀਂ ਰੱਖਦੇ ਆ। ਅਸੀਂ ਇਹਨਾਂ ਦੇ ਉਹ ਸ਼ੈਫ ਦੀ ਵੇਟ ਕਰ ਰਹੇ ਹਾਂ। ਇਹ ਭਾਈ ਸ਼ੈਫ ਨੇ ਤੁਹਾਡੇ? ਨਮਸਕਾਰ ਜੀ। ਭਾਈ ਤੁਸੀਂ Momos ਤੋਂ ਬਣਾਉਂਦੇ ਹੋ ਇੱਥੇ, ਤੇ ਤੁਸੀਂ ਸਾਨੂੰ Momos ਵੀ ਦਿਖਾ ਸਕਦੇ ਹੋ ਕਿ ਚਿਕਨ ਦੇ ਨਾਮ ਤੁਸੀਂ ਕੀ ਪਾਇਆ ਹੋਇਆ?
हाँ, सो सही दिखा देंगे, कोई नहीं।
ਦਿਖਾਓ। ਮੈਂ ਆਪਣੇ ਕੈਮਰਾਮੈਨ ਨੂੰ ਦਿਖਾਊਂਗਾ ਕਿ ਜ਼ੂਮ ਕਰਕੇ ਦਿਖਾਣ ਕਿ Momos ਦੇ ਵਿੱਚ ਕੀ ਹੈ।
चिकन है।
ਇਹ ਪੱਕਾ ਚਿਕਨ ਹੈ?
हाँ, अपने हाथों से बनाता हूँ मैं।
ਇਹਨਾਂ ਵਿੱਚ ਚਿਕਨ ਨਾਲ ਤੁਸੀਂ ਬੱਕਰਾ ਬੱਕਰਾ ਉਹ ਕੱਟ ਕੱਟ ਕੇ ਦਿਖਾਉਂਦੇ ਰਹੇ ਹੋ ਜਾਂ ਉਹ?
नहीं नहीं नहीं, अपने हाथों से बनाता हूँ।
ਤੁਹਾਡੀ ਕਿਚਨ ਕਿੱਥੇ ਹੈ? ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਆਉਣ ਤੇ ਮੌਕੇ ਤੇ ਅਸੀਂ ਇਹਨਾਂ ਦੇ ਕਿਚਨ ਤੇ ਵੀ ਜਾਵਾਂਗੇ ਤੇ ਦੇਖਾਂਗੇ ਕਿਚਨ ਦੇ ਵਿੱਚ ਤਾਂ ਨਹੀਂ ਕਿਤੇ ਕੁਝ ਜਾਂ ਗੰਦਗੀ ਜਾਂ ਕੁਝ ਇਦਾਂ ਕਰ ਰਹੇ ਹੋ। ਭਾਈ ਕੀ ਨਾਮ ਹੈ ਆਪਣਾ?
आर्यन।
ਤੇ ਤੁਸੀਂ ਇੱਥੇ ਕੀ ਕਰਦੇ ਹੋ?
ये मेरा ही है, ऑनर हूँ मैं।
ਅੱਛਾ, ਤੁਹਾਡਾ ਆਪਣਾ ਹੈ। ਇਹ ਤੁਹਾਡੀ ਕਿਚਨ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਕਿਚਨ, ਇਹਨਾਂ ਦੀ ਕਿਚਨ ਤੋਂ ਤੇ ਬਿਲਕੁਲ ਸਾਫ਼ ਸੁਥਰੀ ਕਿਚਨ ਹੈ ਇਹਨਾਂ ਦੀ। ਹੁਣ ਮੌਕੇ ਤੇ ਭਾਈ ਤੁਸੀਂ ਚਿਕਨ ਕਿੱਥੇ ਹੈ ਤੁਹਾਡਾ?
चिकन ये डीप फ्रीजर में रखते हैं हम, सिर्फ हम एक किलो दो किलो लेके आते हैं, बाकी सारा ही हमारा।
ਦੇਖ ਲਓ ਭਾਈ, ਚਿਕਨ ਸਾਫ਼ ਹੋਣਾ ਚਾਹੀਦਾ। ਇਹਨਾਂ ਵਿੱਚ ਤੁਸੀਂ ਵੀ ਉਹਦੇ ਵਿੱਚ ਬੱਕਰੇ ਦਾ ਮਾਂਸ ਜਾਂ ਉਹਦੇ ਅ, ਬਿੱਲੀਆਂ ਦਾ ਮਾਂਸ ਖਵਾਉਂਦੇ ਹੋ ਲੋਕਾਂ ਨੂੰ?
नहीं सर, हमारा चिकन आता है और चिकन कीमा आता है और चिकन आता है, फ्रेश होता है, पर डे हम ले आते हैं हम, आ, मतलब दूसरे दिन के लिए नहीं रखते अगर।
ਕਿੱਥੋਂ ਲੈ ਕੇ ਆਉਂਦੇ ਤੁਸੀਂ ਵਾਲਾ ਚਿਕਨ?
ये हम साथ में ही एक शॉप है बाहर मार्केट में, तो वहाँ से ले आते हैं हम, पर डे आता है हमारा एक किलो।
ਤੇ ਡੇਲੀ ਤੁਹਾਡਾ ਚਿਕਨ ਫਰੈਸ਼ ਹੁੰਦਾ ਹੈ?
हाँ, डेली फ्रेश होता है।
ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਚਿਕਨ ਵੱਲ ਵੀ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਇਹਨਾਂ ਚਿਕਨ ਪੈਕ ਹੋਇਆ ਹੋਇਆ ਪ੍ਰੋਪਰ।
ਪੂਰੇ ਇਹਨਾਂ ਨੂੰ ਕਿਚਨ ਵੀ ਇਹਨਾਂ ਦੀ ਦਿਖਾਈ ਜਾਵੇ ਪ੍ਰੋਪਰ ਵੇ ਦੇ ਨਾਲ।
बाकी जो हमारे ये आती है, ग्रोसरी आती है, वो भी फ्रेश होती है, पर डे आती है, कोई ऐसे नहीं कि स्टॉक में रखते हम।
ਤੇ ਭਾਈ ਤੁਸੀਂ, ਤੁਹਾਡਾ ਕੀ ਨਾਮ ਹੈ?
मेरा नाम ऋषि राम है।
ਤੇ ਤੁਸੀਂ ਇੱਥੇ ਕੀ ਕਰਦੇ ਹੋ?
मैं सर सफाई करता हूँ सर।
ਸਫਾਈ ਇੱਥੇ ਡੇਲੀ ਸਫਾਈ ਹੁੰਦੀ ਹੈ ਕਿ ਨਹੀਂ? ਦੇਖੋ, ਤੁਸੀਂ ਔਨ ਕੈਮਰਾ ਗੱਲ ਕਰ ਰਹੇ ਹੋ ਤੇ ਬਿਲਕੁਲ ਸੱਚ ਬੋਲਣਾ ਹੈ, ਘਬਰਾਉਣ ਦੀ ਕੋਈ ਲੋੜ ਨਹੀਂ।
नहीं नहीं, बिल्कुल, अब मैं रोज सफाई करता हूँ और अच्छी ढंग से करता हूँ सर सफाई।
ਤੇ ਭਾਈ, ਤੁਸੀਂ ਵੀ ਡੇਲੀ ਇੱਥੇ ਸਫਾਈ ਦੇਖਦੇ ਹੋ ਜਾਂ ਕਦੇ ਕਦਾਰ ਹੀ ਆਉਂਦੇ ਹੋ?
आ, सुबह मॉर्निंग से ग्यारह बजे से ग्यारह रहता है, तो दो टाइम मैं सफाई कराता हूँ, मॉर्निंग भी और शाम को भी। दिन में मैं खुद यहाँ पे रहता हूँ।
ਅਸੀਂ ਸੀਗੇ ਦੀ ਬਲੈਕ ਲੋਟਸ ਕੈਫੇ ਦੇ ਵਿੱਚ, ਜਿੱਥੇ ਕਿ ਮੌਕੇ ਦੇ ਉੱਤੇ ਤੁਹਾਨੂੰ ਦਿਖਾਇਆ ਹੈ। ਆਪਾਂ ਮੌਕੇ ਦੇ ਉੱਤੇ ਪਹੁੰਚੇ ਆ ਰਾਤ ਨੂੰ, ਤੁਹਾਨੂੰ ਦਿਖਾਇਆ ਕਿ ਇੱਥੇ ਕਿੱਦਾਂ ਚਿਕਨ Momos ਬਣਾਏ ਜਾ ਰਹੇ ਸੀਗੇ। ਤੁਹਾਨੂੰ ਇਹਨਾਂ ਦੀ ਆਪਾਂ ਕਿਚਨ ਵੀ ਦਿਖਾ ਦਿੱਤੀ ਹੈ। ਇਹ ਮੌਕੇ ਤੇ ਨਹੀਂ ਫੜੇ ਗਏ। ਇਹਨਾਂ ਕੋਲ ਨਾ ਤੇ Momos ਦੇ ਵਿੱਚ ਇਹਨਾਂ ਦੇ ਨਾ ਤਾਂ ਕੋਈ ਬੱਕਰੇ ਦਾ ਮਾਸ ਸੀਗਾ, ਨਾ ਕਿਸੇ ਚੀਜ਼ ਦਾ ਮਾਸ। ਤੁਹਾਨੂੰ ਮੈਂ ਦਿਖਾ ਸਕਦਾ ਮੌਕੇ ਦੀ ਇਹਨਾਂ ਦੀ ਕਿਚਨ ਵੀ ਤੁਹਾਨੂੰ ਦਿਖਾਈ ਗਈ ਹੈ ਤੇ ਤੁਹਾਨੂੰ ਮੌਕੇ ਦੀ ਉਹ ਚੀਜ਼ਾਂ ਵੀ ਦਿਖਾ ਰਹੇ ਹਾਂ ਜਿੱਥੇ ਇਹਨਾਂ ਨੇ ਚੀਜ਼ਾਂ ਬਣਾਉਂਦੇ ਨੇ ਆ। ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਝ। ਸ਼ੈਫ ਕਿੱਥੇ ਨੇ ਭਾਈ? ਕੋਈ ਕਦੇ ਤੁਹਾਨੂੰ ਕੁਝ ਕਿਹਾ ਤਾਂ ਨਹੀਂਗਾ ਕਿ ਉਹ ਚੀਜ਼ ਦਾ ਬਣਾ ਦਿਓ?
नहीं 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 वो मैं हाँ जी, रोज फ्रेश माल बनता है।
ਇੱਥੇ ਡੇਲੀ ਸਾਫ ਸਫਾਈ 'ਚ ਕੰਮ ਹੁੰਦਾ ਹੈ? ਘਬਰਾਉਣ ਦੀ ਲੋੜ ਨਹੀਂ ਸੀ, ਇੱਥੇ ਮੌਕੇ ਤੇ ਖੜੇ ਆ ਤੁਹਾਡੇ ਨਾਲ।
नहीं नहीं,
ਅਗਰ ਕੁਝ ਹੈ ਤਾਂ ਤੁਸੀਂ ਦੱਸ ਦਿਓ।
हम क्यों घबराएंगे, हम इतने सालों से काम कर रहे हैं।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਹੋਏ?
मेरे को बीस बाईस साल हो गया होटल लाइन में।
ਤੁਸੀਂ ਦੇਖ ਸਕਦੇ ਸੀਗੇ ਕਿ ਅਸੀਂ ਦ ਬਲੈਕ ਲੋਟਸ ਕੈਫੇ ਦੇ ਉੱਤੇ ਸੀਗੇ, ਜਿੱਥੇ ਮੌਕੇ ਤੇ ਅਸੀਂ ਰੇਡ ਵੀ ਕਹਿ ਸਕਦੇ ਹੋ ਜਾਂ ਮੌਕੇ ਤੇ ਪਹੁੰਚ ਕੇ ਇਹਨਾਂ ਦੇ ਚਿਕਨ Momos ਵੀ ਦੇਖੇ ਹੈ, ਜੋ ਕਿ ਬਿਲਕੁਲ ਨੀਟ ਐਂਡ ਕਲੀਨ ਸੀਗੇ, ਕੋਈ ਦਿੱਕਤ ਨਹੀਂ ਸੀ। ਆਪਾਂ ਭਾਈ ਹੁਣਾਂ ਨਾਲ ਗੱਲ ਕਰਾਂਗੇ ਜਿਹੜੇ ਓਨਰ ਨੇ। ਭਾਈ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੋਏਗਾ, ਤੁਸੀਂ ਦੇਖੀ ਹੋਏਗੀ ਸੱਤਰ ਸੈਕਟਰ ਦੀ ਖਬਰ ਦੇਖੀ ਹੋਏਗੀ, ਜਿੱਥੇ ਉਹਨਾਂ ਨੇ ਬਿੱਲੇ ਦੇ ਬਿੱਲਾ ਸੀਗਾ ਜੋ ਕਿ ਉਹ ਲੋਕਾਂ ਨੂੰ ਖਵਾ ਰਹੇ ਸੀ। ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
सर उनके लिए तो हम यही बोलेंगे कि इस तरह, क्योंकि हमने भी कॉन्सेप्ट किया है तो इसीलिए कि हम प्रॉपर दे रहे हैं कस्टमर को। अब उस तरह हमारी मार्केट भी ख़राब हो रही है क्योंकि लोग देख रहे हैं, तो हमारे पास भी कम पूछ के जाते हैं लोग कि हम प्रॉपर एक बार दिखा रहे, किचन दिखा रहे, जो भी हमारे पास कस्टमर आ रहा हो किचन में जा रहा है सबसे।
ਮਤਲਬ ਕਿ ਅਸੀਂ ਇਕੱਲੇ ਨਹੀਂ ਹੈਗੇ ਤੇ ਤੁਹਾਡੇ ਕਿਚਨ ਤੱਕ ਪਹੁੰਚੇ, ਤੁਹਾਡੇ ਕਸਟਮਰ ਵੀ ਕਿਚਨ ਤੱਕ ਪਹੁੰਚ ਰਹੇ ਆ।
कस्टमर जा रहे हैं, जिस दिन से वो वीडियो हुई तो उस दिन से मे-, मेरा हमेशा हमें क्लीन रहता है, बिल्कुल क्लीन रहता है अपना।
ਤੇ ਤੁਸੀਂ ਜਿੱਦਾਂ ਦੇਖਿਆ ਹੋਊਗਾ ਤੇ ਬੱਕਰੇ ਦਾ ਮਾਸ ਉਹਨਾਂ ਨੇ ਵੱਢ ਵੱਢ ਕੇ ਲੋਕਾਂ ਨੂੰ ਖਵਾਇਆ। ਤੁਹਾਨੂੰ ਨਹੀਂ ਲੱਗਦਾ ਕਿ ਆਹ ਚੀਜ਼ ਨਾਲ ਕਿ ਲੋਕਾਂ ਦੇ Momos ਉੱਤੋਂ ਯਕੀਨ ਹਟ ਰਿਹਾ?
इस तरह सर मार्केट ख़राब हो रही है, जो भी डिश बनती है, जो Momos लवर होते हैं उनके लिए तो बहुत इस तरह का बहुत गंदा फील हो रहा है उनको, क्योंकि वो खा ही नहीं रहे। अब हमारे पास आ रहे तो हम प्रॉपर पहले उन्हें चेक करवा रहे, उसके बाद वो खा रहे।
ਤੇ ਇਹਦੇ ਨਾਲ ਤੁਹਾਡੇ ਜਿਹੜਾ ਫਾਸਟ ਫੂਡ ਦਾ ਤੁਹਾਡਾ ਕੰਮ ਹੈ, ਥੋੜਾ ਬਹੁਤ ਤੁਹਾਨੂੰ ਦਿੱਕਤ ਪਰੇਸ਼ਾਨੀਆਂ ਤੇ ਦੇਖਣੀਆਂ ਪਈਆਂ ਹੋਣਗੀਆਂ ਉਸ ਵੀਡੀਓ ਤੋਂ ਬਾਅਦ।
हाँ जी हाँ जी, उसके बाद बहुत कम काम हो गया है हमारा, क्योंकि यहाँ पे फ्रेश माल बनता है। क्यों वो वीडियो कहीं और की थी तो हमें भी गंदा लगा, क्योंकि हम भी खाते हैं, हम यहाँ पे खाते हैं, हमारे पास कस्टमर आते हैं, हमारी फैमिली भी है, सब खाते हैं, तो वो उस हिसाब से तो बहुत गंदा लग फील हुआ, क्योंकि
ਤੁਸੀਂ ਦੇਖ ਸਕਦੇ ਸੀਗੇ ਅਸੀਂ ਦੀ ਬਲੈਕ ਲੋਟਸ, ਆਪਾਂ ਸੀਗੇ ਦੀ ਬਲੈਕ ਲੋਟਸ ਦੇ ਉੱਤੇ, ਜਿੱਥੇ ਅਸੀਂ ਮੌਕੇ ਤੇ ਆਏ ਆ। ਰਾਤ ਦੇ ਰਾਤ ਦਾ ਟਾਈਮ ਹੈਗਾ, ਦਸ ਵਜੇ ਦੇ ਨੀਅਰ ਅਬਾਊਟ ਟਾਈਮ ਹੈ, ਜਿੱਥੇ ਆਪਾਂ ਰਾਤ ਨੂੰ ਆਏ ਆ ਤੇ ਤੁਹਾਨੂੰ ਦਿਖਾਇਆ ਕਿ ਇਹਨਾਂ ਦੀ ਕਿਚਨ ਕਿੰਨੀ ਸਾਫ਼ ਸੀਗੀ, ਕੋਈ ਗੰਦਗੀ ਨਹੀਂ ਸੀਗੀ, ਨਾ ਹੀ ਇਹਨਾਂ ਦੇ ਚਿਕਨ ਮੋਮੋ ਦੇ ਵਿੱਚ ਕੋਈ ਗੰਦਾ ਕੋਈ ਗੰਦਾ ਪਦਾਰਥ ਜਾਂ ਕੋਈ ਚੀਨੀ ਨਹੀਂ ਪਾਈ ਜਾ ਰਹੀ। ਇੱਦਾਂ ਹੀ ਤੁਸੀਂ Punjab Nation Tv ਦੇ ਨਾਲ ਜੁੜਦੇ ਰਹੋ। ਅਸੀਂ ਹੋਰ ਵੀ ਦੁਕਾਨਾਂ, ਹੋਰ ਵੀ ਰੈਸਟੋਰੈਂਟ ਦੇ ਉੱਪਰ ਰੇਡ ਮਾਰਾਂਗੇ, ਜਿਹੜੇ ਰਾਤਾਂ ਨੂੰ ਮੋਮੋਸ ਜਾਂ ਸਪਰਿੰਗ ਰੋਲ ਵੇਚਦੇ ਨੇ।